ਅੰਦਰ ਜਾਂਦੀ ਹੈ, ਉਹਨਾਂ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਉਹਨੂੰ ਥੋੜਾ ਪਲੋਸਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਤਾਕਤ ਮੇਰੇ ਬੱਚੇ ਨੇ। ਜੋ ਉਹ ਕੀ ਜਾਣੇ ਕਿ ਉਸਦੀ ਮਾਤਾ ਇਹ ਚੀਜ਼ਾਂ ਕਿਵੇਂ ਹੈਂਡਲ ਕਰਦੀ ਹੈ। ਉਹ ਉਸ ਨੂੰ ਇੱਥੋਂ ਤੱਕ ਲੈ ਆਈ, ਇਹ ਬਹੁਤ ਵੱਡਾ ਫੈਸਲਾ ਉਸ ਵੱਲੋਂ ਸੀਗਾ। ਤਾਂ ਉਹ ਇੱਕਦਮ ਜਾਂਦਾ ਮਾਤਾ ਕੋਲੇ, ਮਾਤਾ ਨੂੰ ਜਾ ਕੇ ਕਹਿੰਦਾ ਕਿ ਮੰਮੀ, ਮੈਨੂੰ ਬੂਟ ਚਾਹੀਦੇ ਨੇ, ਮੈਨੂੰ ਬੈਗ ਚਾਹੀਦਾ। ਤਾਂ ਉਹ ਹਰ ਇੱਕ ਨੂੰ ਜਾ ਕੇ ਕਹਿਣ ਲੱਗਿਆ, ਤੁਸੀਂ ਕੀ ਜਾਣਦੇ ਹੋ ਅਫਸਰਾਂ ਦੇ ਸ਼ੌਂਕ ਕੀ ਹੁੰਦੇ ਆ, ਮੈਂ ਅਫਸਰ ਹਾਂ। ਆਖਰ ਬੱਚਾ ਹੈ, ਬੱਚਿਆਂ ਨੂੰ ਅਸੀਂ ਕੁਝ ਵੀ ਚੰਗਾ ਸਿਖਾਈਏ, ਮਾੜਾ ਸਿਖਾਈਏ, ਤਾਂ ਉਹਨਾਂ ਨੇ ਆਪਣੇ ਜ਼ਿਹਨ ਦੇ ਅੰਦਰ ਵਸਾ ਲੈਣਾ। ਉਸੇ ਤਰ੍ਹਾਂ ਉਸ ਬੱਚੇ ਨੇ ਵੀ ਵਸਾ ਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲਾਡੀ ਜਟਾਣਾ, ਤੁਸੀਂ ਜੁੜੇ ਹੋ Talk With Malwa ਦੇ ਨਾਲ। ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਤੁਸੀਂ ਸਾਡੀਆਂ ਸਟੋਰੀਆਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। ਤੁਹਾਡੇ ਬੋਲੇ ਇੱਕ ਇੱਕ ਬੋਲ ਸਾਡੇ ਜ਼ਿਹਨ ਦੇ ਵਿੱਚ ਨੇ ਔਰ ਕੋਸ਼ਿਸ਼ ਰਹੇਗੀ ਇਸ ਤਰ੍ਹਾਂ ਦੀਆਂ ਮੋਟੀਵੇਟਿਡ ਕਹਾਣੀਆਂ ਤੁਹਾਡੇ ਨਾਲ ਹੋਰ ਸਾਂਝੀਆਂ ਕਰੀਏ। ਤੁਹਾਡੇ ਸੁਨੇਹਿਆਂ ਤੋਂ, ਤੁਹਾਡੀਆਂ ਕਾਲਾਂ ਤੋਂ ਬਾਅਦ ਅੱਜ ਇੱਕ ਅਸਲੀਅਤ ਕਹਾਣੀ, ਅਸਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਆਸ ਨਹੀਂ, ਯਕੀਨ ਹੈ ਬਹੁਤ ਸਾਰਾ ਪਿਆਰ ਦਿਓਗੇ, ਜਜ਼ਬਾਤਾਂ ਨੂੰ ਸਮਝੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਲਾਗੂ ਕਰੋਗੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇਹ ਜ਼ਰੂਰ ਸਾਂਝਾ ਕਰਾਂਗੇ ਕਿ ਇਸ ਦੀ ਤੁਸੀਂ ਕਲਪਨਾ ਕਰ ਸਕਦੇ ਹੋ, ਕਿਉਂਕਿ ਕਿਸੇ ਸਾਥੀ ਦਾ ਨਾਮ ਲੈਣਾ ਉਹ ਸਾਡੇ ਜ਼ਿਹਨ ਨੂੰ ਇਜਾਜ਼ਤ ਨਹੀਂ ਦਿੰਦਾ। ਕਹਾਣੀ ਕੀ ਹੈ ਦੋਸਤੋ? ਆਪਣੇ ਦਿਮਾਗ ਨੂੰ, ਆਪਣੀ ਕਲਪਨਾ ਨੂੰ ਥੋੜਾ ਪਿੱਛੇ ਲੈ ਕੇ ਚੱਲਦੇ ਹਾਂ। ਆਪਣੀਆਂ ਬਿਰਤੀਆਂ ਨੂੰ ਜੇ ਚਾਲੀ ਸਾਲ ਪਹਿਲਾਂ ਜੋੜੀਏ ਤਾਂ ਕੀ ਹੁੰਦਾ? ਅੱਜ ਕੱਲ ਵੀ ਹਾਦਸੇ ਵਾਪਰ ਰਹੇ ਆ, ਆਵਾਜਾਈ ਬੜੀ ਚੱਲਦੀ ਹੈ। ਇੱਕ ਟਾਈਮ ਉਦੋਂ ਵੀ ਇਹ ਸੀਗਾ, ਕਾਫੀ ਆਵਾਜਾਈ ਚੱਲ ਰਹੀ ਹੈ, ਰਾਹਗੀਰੀ ਆ ਜਾ ਰਹੇ ਹੈ, ਟਰੱਕ ਲੰਘ ਰਹੇ ਹੈ ਸੜਕਾਂ ਦੇ ਉੱਤੋਂ ਦੀ, ਤਾਂ ਇੱਕ ਰਾਹਗੀਰੀ ਜਾ ਰਿਹਾ ਹੈ ਆਪਣੇ ਰਸਤੇ ਤੇ ਬਿਲਕੁਲ ਠੀਕ ਹੈ, ਪਰ ਅਚਾਨਕ ਇੱਕ ਹਾਦਸਾ ਵਾਪਰਦਾ ਹੈ। ਇੱਕ ਟਰੱਕ ਇੱਕਦਮ ਉਸ ਰਾਹਗੀਰੀ ਨੂੰ ਕੁਚਲ ਕੇ ਚਲਾ ਜਾਂਦਾ। ਟਰੱਕ ਚਲਾ ਗਿਆ, ਰਾਹਗੀਰੀ ਕੁਚਲਿਆ ਗਿਆ, ਪਰ ਹੁੰਦਾ ਕੀ ਹੈ, ਉਸ ਰਾਹਗੀਰੀ ਦੀ ਅਚਾਨਕ ਮੌਤ ਹੋ ਜਾਂਦੀ ਹੈ। ਉਹ ਰਾਹਗੀਰੀ ਕੌਣ ਸੀ? ਉਸਦੇ ਪਰਿਵਾਰ ਦੀ ਗੱਲ ਕਰੀਏ, ਘਰ ਦੇ ਵਿੱਚ ਘਰ ਵਾਲੀ ਹੈ, ਦੋ ਬੱਚੇ ਨੇ, ਇੱਕ ਬੇਟਾ ਹੈ, ਇੱਕ ਬੇਟੀ, ਕਾਫੀ ਛੋਟੇ ਨੇ। ਤਾਂ ਅੱਜ ਜੇ ਅੱਜ ਦੇ ਟਾਈਮ ਦੀ ਅਸੀਂ ਗੱਲ ਕਰਦੇ ਹਾਂ ਤਾਂ ਅਚਾਨਕ ਇਹ ਹਾਦਸੇ ਸਾਡੇ ਨਾਲ ਵਾਪਰਦੇ ਹੈ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਔਰਤ ਲਈ ਬੜਾ ਖਤਰਨਾਕ ਪਲ ਉਹ ਹੁੰਦਾ ਹੈ, ਕਿਉਂਕਿ ਰਿਸ਼ਤੇਦਾਰਾਂ ਦੇ ਵੱਲੋਂ ਦਬਾਅ ਪਾਇਆ ਜਾਂਦਾ ਹੈ। ਜੇਕਰ ਸਿਰ ਦਾ ਸਾਈਂ ਚਲਾ ਗਿਆ, ਮੋੜ ਤਾਂ ਨਹੀਂ ਲਿਆ ਸਕਦੇ, ਪਰ ਅੱਗੇ ਜ਼ਿੰਦਗੀ ਸੌਖੀ ਕਰਨ ਦੇ ਲਈ ਕਿਉਂ ਨਾ ਪੱਗ ਆਪਾਂ ਕਿਸੇ ਹੋਰ ਨੂੰ ਦੇ ਦਈਏ, ਕਿਉਂ ਨਾ ਜ਼ਿੰਦਗੀ ਬਤੀਤ ਕਰਨ ਦੇ ਲਈ ਬੱਚਿਆਂ ਦੇ ਲਈ ਕੁਝ ਸੋਚਿਆ ਜਾਵੇ। ਤਾਂ ਇਸ ਤਰ੍ਹਾਂ ਦਾ ਪ੍ਰੈਸ਼ਰ ਉਸ ਟਾਈਮ ਵੀ ਉਸ ਰਾਹਗੀਰੀ ਦੇ ਧਰਮ ਪਤਨੀ ਤੇ ਪਿਆ। ਪਰ ਧਰਮ ਪਤਨੀ ਦੇ ਦਿਲ ਦੇ ਵਿੱਚ ਲੱਖਾਂ ਹੀ ਖਾਬ ਸੀ, ਲੱਖਾਂ ਚਾਅ ਸੀ, ਲੱਖਾਂ ਸੁਪਨੇ ਸੀ, ਕਿਉਂਕਿ ਜਦੋਂ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਤਾਂ ਉਹ ਆਪਣੇ ਬੱਚਿਆਂ ਵੱਲ ਦੇਖ ਰਹੀ ਹੈ, ਕਿਉਂਕਿ ਪਤਾ ਨਹੀਂ ਦੋਸਤੋ ਕਿੰਨੇ ਸੁਪਨੇ ਅੱਜ ਅਸੀਂ ਆਪਣੇ ਬੱਚਿਆਂ ਲਈ ਦੇਖਦੇ ਹਾਂ। ਤੁਸੀਂ ਵੀ ਤਾਂ ਆਪਣੇ ਬੱਚਿਆਂ ਲਈ ਸੁਪਨੇ ਦੇਖਦੇ ਹੋਵੋਗੇ ਤੇ ਯਕੀਨਨ ਸਭ ਨੂੰ ਹੁੰਦਾ ਕਿ ਸੁਪਨੇ ਪੂਰੇ ਹੋਣ। ਤਾਂ ਅੱਗੇ ਕਹਾਣੀ ਨੂੰ ਜੇ ਵਧਾਈਏ ਸੁਪਨੇ ਵੱਲ, ਤਾਂ ਹੁੰਦਾ ਕੀ ਹੈ, ਉਸ ਔਰਤ ਦੇ ਵੱਲੋਂ, ਉਸ ਪਤਨੀ ਦੇ ਵੱਲੋਂ ਸਾਰੀਆਂ ਚੀਜ਼ਾਂ ਨੂੰ ਨਕਾਰਦੇ ਹੋਏ ਇੱਕ ਵੱਡਾ ਫੈਸਲਾ ਲਿਆ ਜਾਂਦਾ ਹੈ। ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਣਾ, ਉਹ ਇੱਕਦਮ ਇੰਨੀ ਵੱਡੀ ਘਟਨਾ ਵਾਪਰ ਜਾਣੀ, ਝੰਜੋੜ ਕੇ ਰੱਖ ਦਿੰਦੀ ਹੈ ਇਹੋ ਜਿਹੀ ਘਟਨਾ। ਚਲੋ ਫੈਸਲਾ ਲਿਆ ਔਰਤ ਨੇ, ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੇ ਲਈ ਸੋਚਿਆ। ਹੁੰਦਾ ਕੀ ਹੈ ਦੋਸਤੋ, ਇਸ ਤੋਂ ਬਾਅਦ ਉਹ ਬੱਚੇ ਜਿਵੇਂ ਜਿਵੇਂ ਟਾਈਮ ਨਿਕਲਦਾ ਗਿਆ, ਪੜ੍ਹਦੇ ਗਏ, ਪੜ੍ਹਦੇ ਗਏ, ਪੜ੍ਹਦੇ ਗਏ, ਤਾਂ ਇੱਕ ਦਿਨ ਅੱਖਾਂ ਦੇ ਵਿੱਚ ਨੀਰ ਹੈ, ਉਹ ਪਤਨੀ ਬੱਚਿਆਂ ਦੇ ਕੋਲ ਜਾਂਦੀ ਹੈ, ਦੋਨਾਂ ਬੱਚਿਆਂ ਨੂੰ ਦੇਖਦੀ ਹੈ। ਬੱਚੇ ਸੁੱਤੇ ਹੋਏ ਨੇ, ਇੱਕ ਬੇਟਾ ਹੈ, ਇੱਕ ਬੇਟੀ ਹੈ। ਅੰਦਰ ਜਾਂਦੀ ਹੈ, ਉਹਨਾਂ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਉਹਨੂੰ ਥੋੜਾ ਪਲੋਸਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਤਾਕਤ ਮੇਰੇ ਬੱਚੇ ਨੇ, ਜੋ ਮੈਨੂੰ ਪੱਗ ਦੇਣ ਨੂੰ ਕਹਿੰਦੇ ਸੀ, ਜੋ ਮੈਨੂੰ ਕਿਸੇ ਦੇ ਹੋਰ ਲੜ ਲਾਉਣ ਨੂੰ ਕਹਿ ਰਹੇ ਸੀ, ਉਹ ਮੇਰੇ ਦਿਲ ਦੇ ਜਜ਼ਬਾਤਾਂ ਨੂੰ ਕੀ ਜਾਣਦੇ ਹੈ ਕਿ ਮੇਰੀ ਤਾਕਤ ਮੇਰੇ ਬੱਚੇ ਨੇ। ਠੀਕ ਹੈ, ਜ਼ਿੰਦਗੀ ਸੋਹਣੀ ਬਣ ਸਕਦੀ ਸੀ, ਜ਼ਿੰਦਗੀ ਸੌਖੀ ਹੋ ਸਕਦੀ ਸੀ, ਸਿਰ ਦਾ ਸਾਈਂ ਮਿਲ ਜਾਣਾ ਸੀ, ਪਰ ਬੱਚਿਆਂ ਤੋਂ ਵੱਧ ਕੇ ਸਾਡੇ ਲਈ ਕੁਝ ਨਹੀਂ ਹੈ। ਤਾਂ ਇਸੇ ਲਈ ਉਹ ਵੀ ਉਹ ਪਲ ਯਾਦ ਕਰ ਰਹੀ ਹੈ, ਉਹ ਆਪਣੇ ਬੱਚਿਆਂ ਚੋਂ ਸਭ ਕੁਝ ਦੇਖ ਰਹੀ ਹੈ। ਸਮਾਂ ਬੀਤਦਾ ਗਿਆ, ਬੀਤਦਾ ਗਿਆ, ਇੱਕ ਦਿਨ ਕੀ ਹੁੰਦਾ ਕਿ ਬੇਟਾ ਪੜ੍ਹਨ ਲੱਗ ਜਾਂਦਾ ਹੈ। ਪੜ੍ਹਾਈ ਕਰਦਿਆਂ ਕਰਦਿਆਂ ਦੌਰਾਨ ਲੰਘਦਾ ਗਿਆ, ਪਹਿਲੀ, ਦੂਸਰੀ, ਤੀਸਰੀ, ਚੌਥੀ, ਪੰਜਵੀਂ, ਛੇਵੀਂ, ਅੱਠਵੀਂ ਜਮਾਤ ਦੇ ਵਿੱਚ ਜਦੋਂ ਬੱਚਾ ਪੜ੍ਹਦਾ, ਕਿਉਂਕਿ ਬੱਚਿਆਂ ਨੂੰ ਕਾਫੀ ਨੌਲੇਜ ਹੋ ਜਾਂਦੀ ਹੈ, ਉਹ ਸਾਡੇ ਸਮਾਜ ਨੂੰ ਵੀ ਦੇਖਣ ਲੱਗ ਜਾਂਦੇ ਹੈ। ਤਾਂ ਦੇਖਦੇ ਦੇਖਦੇ ਉਹ ਬੱਚੇ ਨੂੰ ਵੀ ਕਾਫੀ ਨਾਲ ਦੇ ਬੱਚੇ ਕਹਿੰਦੇ ਆ ਕਿ ਯਾਰ ਤੇਰੇ ਕੋਲੇ ਤਾਂ ਬੂਟ ਨਹੀਂ ਸੋਹਣੇ, ਤੇਰੇ ਕੋਲੇ ਤਾਂ ਬੈਗ ਨਹੀਂ ਸੋਹਣਾ, ਦੇਖ ਸਾਡੇ ਕੋਲੇ ਕਿੰਨਾ ਵਧੀਆ। ਪਰ ਉਹ ਕੀ ਜਾਣੇ ਕਿ ਉਸਦੀ ਮਾਤਾ ਇਹ ਚੀਜ਼ਾਂ ਕਿਵੇਂ ਹੈਂਡਲ ਕਰਦੀ ਹੈ। ਉਹ ਉਸਨੂੰ ਇੱਥੋਂ ਤੱਕ ਲੈ ਆਈ, ਇਹ ਬਹੁਤ ਵੱਡਾ ਫੈਸਲਾ ਉਸ ਵੱਲੋਂ ਸੀਗਾ। ਤਾਂ ਉਹ ਇੱਕਦਮ ਜਾਂਦਾ ਮਾਤਾ ਕੋਲੇ, ਮਾਤਾ ਨੂੰ ਜਾ ਕੇ ਕਹਿੰਦਾ ਕਿ ਮੰਮੀ, ਮੈਨੂੰ ਬੂਟ ਚਾਹੀਦੇ ਨੇ, ਮੈਨੂੰ ਬੈਗ ਚਾਹੀਦਾ। ਤਾਂ ਮਾਤਾ ਸੋਚਦੀ ਹੈ, ਕਿਉਂਕਿ ਕਿਸੇ ਦੇ ਘਰ ਦੇ ਵਿੱਚ ਕੰਮ ਕਰਨਾ, ਕਿਸੇ ਦੇ ਫੈਕਟਰੀ ਦੇ ਵਿੱਚ ਕੰਮ ਕਰਨਾ, ਇੱਕ ਇੱਕ ਪਾਈ ਪਾਈ ਜੋੜ ਕੇ ਬੱਚਿਆਂ ਨੂੰ ਵੀ ਪੜ੍ਹਾਉਣਾ ਔਰ ਘਰ ਦਾ ਗੁਜ਼ਾਰਾ ਵੀ ਚਲਾਉਣਾ, ਤਾਂ ਉਹ ਚੀਜ਼ਾਂ ਵੀ ਦੇਖ ਰਹੀ ਹੈ ਔਰ ਸਾਹਮਣੇ ਆਪਣੇ ਬੱਚੇ ਨੂੰ ਵੀ ਦੇਖ ਰਹੀ ਹੈ, ਤਾਂ ਜਵਾਬ ਵੀ ਨਹੀਂ ਦੇ ਸਕਦੀ। ਤਾਂ ਉਹ ਇੱਕ ਬੜਾ ਸੋਹਣਾ ਜਿਹਾ ਜਵਾਬ ਬਣਾ ਕੇ ਦਿੰਦੀ ਹੈ ਕਿ ਪੁੱਤ, ਤੇਰੇ ਕੋਲੇ ਬੇਸ਼ੱਕ ਬੈਗ ਨਹੀਂ ਹੈਗਾ, ਬੇਸ਼ੱਕ ਤੇਰੇ ਕੋਲੇ ਅੱਜ ਨਵੇਂ ਬੂਟ ਨਹੀਂ ਹੈਗੇ, ਪਰ ਪੁੱਤ ਤੂੰ ਕਦੇ ਅਫਸਰ ਬੰਦਿਆਂ ਨੂੰ ਦੇਖਿਆ? ਤਾਂ ਬੱਚਾ, ਇੱਕ ਗੱਲਬਾਤ ਹੁੰਦੀ ਆ ਮਾਂ ਤੇ ਪੁੱਤ ਦੀ, ਤਾਂ ਬੱਚਾ ਕਹਿੰਦਾ ਹਾਂ ਮਾਂ ਦੇਖਿਆ। ਤਾਂ ਉਹ ਉਸ ਨੂੰ ਕਲਪਨਾ ਕਰਾਉਂਦੀ ਹੈ, ਉਹ ਜੋੜਦੀ ਹੈ ਕਿ ਪੁੱਤ, ਅਫਸਰ ਬੰਦੇ ਹੁੰਦੇ ਆ ਜਿਹੜੇ, ਉਹਨਾਂ ਦੀ ਜੇਬ ਦੇ ਉੱਪਰ ਪੈਨ ਟੰਗਿਆ ਹੁੰਦਾ ਹੈ, ਉਹਨਾਂ ਦੇ ਕੋਲ ਇੱਕ ਕਾਪੀ ਹੁੰਦੀ ਹੈ ਔਰ ਉਹ ਨਹੀਂ ਦੇਖਦੇ ਕਿ ਮੇਰੇ ਪੈਰਾਂ ਦੇ ਵਿੱਚ ਕਿੰਨੇ ਮਹਿੰਗੇ ਬੂਟ ਆ, ਉਹ ਬੜੇ ਸਿੰਪਲ ਸਾਦੇ ਬਣ ਕੇ ਰਹਿੰਦੇ ਆ। ਦੋਸਤੋ, ਬੱਚੇ ਨੂੰ ਇੱਕ ਵਾਰ ਉਹ ਟਾਲ ਦਿੰਦੀ ਹੈ ਤਾਂ ਬੱਚਾ ਵੀ ਇੱਕ ਨਵਾਂ ਸੁਪਨਾ ਲੈ ਕੇ ਪੈਦਾ ਹੁੰਦਾ ਹੈ ਕਿ ਹਾਂ ਮੈਂ ਅਫਸਰ ਹਾਂ, ਅਫਸਰ ਹਾਂ। ਤਾਂ ਹਰ ਇੱਕ ਨੂੰ ਜਾ ਕੇ ਕਹਿਣ ਲੱਗਿਆ, ਤੁਸੀਂ ਕੀ ਜਾਣਦੇ ਹੋ ਅਫਸਰਾਂ ਦੇ ਸ਼ੌਂਕ ਕੀ ਹੁੰਦੇ ਆ, ਮੈਂ ਅਫਸਰ ਹਾਂ। ਆਖਰ ਬੱਚਾ ਹੈ, ਬੱਚਿਆਂ ਨੂੰ ਅਸੀਂ ਕੁਛ ਵੀ ਚੰਗਾ ਸਿਖਾਈਏ, ਮਾੜਾ ਸਿਖਾਈਏ, ਤਾਂ ਉਹਨਾਂ ਨੇ ਆਪਣੇ ਜ਼ਿਹਨ ਦੇ ਅੰਦਰ ਵਸਾ ਲੈਣਾ। ਉਸੇ ਤਰ੍ਹਾਂ ਉਸ ਬੱਚੇ ਨੇ ਵੀ ਵਸਾ ਲਿਆ। ਸਮਾਂ ਲੰਘਦਾ ਗਿਆ, ਲੰਘਦਾ ਗਿਆ। ਇੱਕ ਵਾਰ ਮਾਤਾ ਨੇ ਅਫਸਰ ਕਹਿ ਕੇ ਟਾਲਿਆ। ਇਸ ਤੋਂ ਬਾਅਦ ਫਿਰ ਉਹ ਦੁਬਾਰਾ ਜਦੋਂ ਕਾਲਜ 'ਚ ਲੱਗ ਜਾਂਦਾ ਤਾਂ ਕਾਲਜ 'ਚ ਵੀ ਉਹ ਦੇਖਦਾ ਕਿ ਕਾਫੀ ਮਹਿੰਗੇ ਮਹਿੰਗੇ ਕੱਪੜੇ ਵਾਲੇ ਮੁੰਡੇ ਮਿਲਦੇ ਆ, ਕਾਫੀ ਹੋਰ ਸ਼ੌਂਕ ਵਾਲੇ, ਮੋਟਰਸਾਈਕਲ ਵਾਲੇ, ਬੁਲਟਾਂ ਵਾਲੇ ਮਿਲਦੇ ਆ, ਜੋ ਅੱਜ ਵੀ ਦੌਰ ਚੱਲ ਰਿਹਾ। ਤਾਂ ਉਹ ਫਿਰ ਆਪਣੀ ਮਾਤਾ ਨੂੰ ਆ ਕੇ ਫਿਰ ਕਹਿੰਦਾ ਕਿ ਮੰਮੀ, ਅੱਜ ਮੇਰੇ ਨਾਲ ਦਾ ਜਿਹੜਾ ਦੋਸਤ ਆ ਉਹ ਮੋਟਰਸਾਈਕਲ ਤੇ ਆਇਆ, ਤਾਂ ਮਾਂ ਮੈਂ ਮੋਟਰਸਾਈਕਲ ਕਦੋਂ ਲਊਂਗਾ? ਤਾਂ ਮਾਂ ਫੇਰ ਆਪਣੇ ਵੱਲ ਦੇਖਦੀ ਹੈ ਕਿ ਬੇਟਾ ਮੈਂ ਕਿਵੇਂ ਦਵਾਵਾਂ, ਕਿਉਂਕਿ ਇੱਥੋਂ ਤੱਕ ਲੈ ਆਈ, ਇਹੀ ਬਹੁਤ ਵੱਡੀ ਜਿੱਤ ਸੀ ਮਾਂ ਦੀ। ਤਾਂ ਮਾਤਾ ਫਿਰ ਉੱਥੇ ਚੁੱਪ ਹੋ ਜਾਂਦੀ ਹੈ। ਤਾਂ ਉਹ ਕਹਿੰਦੀ ਹੈ, ਪੁੱਤ ਅੱਜ ਤਾਂ ਮੈਨੂੰ ਪਤਾ ਨਹੀਂ ਤੇਰੇ ਕੋਲੇ ਮੋਟਰਸਾਈਕਲ ਹੈਗਾ ਜਾਂ ਨਹੀਂ ਹੈਗਾ, ਪਰ ਤੇਰੇ ਦੋਸਤ ਨੂੰ ਜਾ ਕੇ ਕਹੀਂ, ਔਰ ਮੈਂ ਵੀ ਪੁੱਤ ਤੈਨੂੰ ਕਹਿਣੀ ਆ ਕਿ ਅੱਜ ਤੂੰ ਉਹਦੀਆਂ ਰੀਸਾਂ ਕਰਦਾ, ਇੱਕ ਦਿਨ ਟਾਈਮ ਆਊਗਾ ਕਿ ਲੋਕ ਸਾਰੇ ਤੇਰੀਆਂ ਰੀਸਾਂ ਕਰਨਗੇ, ਸਾਰੇ ਕਹਿਣਗੇ ਕਿ ਅਸੀਂ ਤੇਰੇ ਵਰਗੇ ਬਣੀਏ। ਤਾਂ ਨੌਜਵਾਨ ਹੁੰਦਾ, ਕੋਸ਼ਿਸ਼ ਤਾਂ ਹੁੰਦੀ ਹੈ ਕਿ ਮੈਂ ਵੀ ਬੁਲਟਾਂ ਤੇ ਹੋਵਾਂ, ਮੈਂ ਵੀ ਮੋਟਰਸਾਈਕਲ ਤੇ ਹੋਵਾਂ, ਪਰ ਆਪਣੀ ਮਾਂ ਨੂੰ ਦੇਖ ਕੇ ਚੁੱਪ ਹੋ ਕੇ ਚਲਾ ਜਾਂਦਾ ਹੈ। ਔਰ ਮਾਂ ਦੀਆਂ ਅੱਖਾਂ 'ਚੋਂ ਇੱਕਦਮ ਪਾਣੀ ਆਉਂਦਾ, ਉਹ ਵੀ ਦੇਖਦਾ, ਕਾਫੀ ਇਮੋਸ਼ਨਲ ਹੋ ਕੇ ਦੋਸਤੋ ਚਲਾ ਜਾਂਦਾ ਹੈ। ਤਾਂ ਕਹਾਣੀ ਨੂੰ ਅੱਗੇ ਵਧਾਈਏ। ਇੱਕ ਟਾਈਮ ਕੀ ਆਉਂਦਾ ਕਿ ਦੋਨੇ ਭੈਣ ਭਰਾ ਆਪਣੇ ਸੁਪਨੇ ਪੂਰੇ ਕਰਨ ਦੀ ਇੱਕ ਤਾਂਘ ਬਣਾਉਂਦੇ ਆ, ਆਪਣੇ ਸੁਪਨਿਆਂ ਨੂੰ ਦਿਸ਼ਾ ਦੇਣ ਦੇ ਲਈ ਬਹਿੰਦੇ ਆ, ਗੱਲਾਂ ਕਰਦੇ ਆ। ਇੱਕ ਦਿਨ ਉਹ ਟਾਈਮ ਆਇਆ ਜਦੋਂ ਖੁਸ਼ੀਆਂ ਨੇ ਪਰਿਵਾਰ ਦਾ ਦਰਵਾਜ਼ਾ ਖਟਖਟਾਇਆ। ਕੀ ਹੋਇਆ ਕਿ ਪੁੱਤਰ ਨੂੰ ਨੌਕਰੀ ਮਿਲਦੀ ਹੈ। ਨੌਕਰੀ ਕਿਹੜੀ ਮਿਲਦੀ ਆ? ਆਈ ਪੀ ਐਸ ਅਫਸਰ ਦੀ ਨੌਕਰੀ। ਪੁੱਤ ਬੜੀ ਖੁਸ਼ੀ-ਖੁਸ਼ੀ ਆਪਣੀ ਮਾਂ ਨੂੰ ਦੱਸਦਾ ਹੈ ਕਿ ਮਾਂ, ਜੋ ਤੂੰ ਕਹਿੰਦੀ ਸੀ ਉਹ ਅੱਜ ਮੈਂ ਬਣ ਗਿਆ, ਮੈਂ ਅਫਸਰ ਬਣ ਗਿਆ। ਤੇ ਵਾਕਈ ਮਾਂ, ਅੱਜ ਲੋਕ ਕਹਿੰਦੇ ਨੇ ਕਿ ਅਸੀਂ ਵੀ ਤੇਰੇ ਵਾਂਗੂ ਅਫਸਰ ਕਿਉਂ ਨਾ ਬਣ ਜਾਈਏ। ਜਦੋਂ ਦੋਸਤੋ ਦਿਮਾਗ ਪੋਜ਼ਿਟਿਵ ਹੋਵੇ ਔਰ ਖੁਸ਼ੀਆਂ ਆਉਣ, ਕਹਿੰਦੇ ਆ ਖੁਸ਼ੀ ਖੁਸ਼ੀ ਨੂੰ ਖਿੱਚਦੀ ਹੈ। ਜਦੋਂ ਦੁੱਖ ਕਿਸੇ ਨਾਲ ਵੰਡਾ ਲਈਏ ਤਾਂ ਘਟ ਜਾਂਦਾ ਹੈ ਤੇ ਖੁਸ਼ੀ ਸਾਂਝੀ ਕਰ ਲਈਏ ਤਾਂ ਖੁਸ਼ੀ ਵੱਧ ਜਾਂਦੀ ਹੈ। ਤਾਂ ਸਮਾਂ ਬੀਤਦਾ ਗਿਆ, ਪੰਦਰਾਂ ਵੀਹ ਦਿਨਾਂ ਬਾਅਦ ਹੀ ਭੈਣ ਨੂੰ ਵੀ ਸਰਕਾਰੀ ਅਧਿਆਪਕ ਦੀ ਨੌਕਰੀ ਮਿਲ ਜਾਂਦੀ ਹੈ। ਤਾਂ ਉਹ ਵੀ ਆ ਕੇ ਮਾਂ ਨੂੰ ਦੱਸਦੀ ਹੈ, ਮਾਂ ਬੜੀ ਖੁਸ਼ ਹੁੰਦੀ ਹੈ। ਪਹਿਲੀ ਤਨਖਾਹ ਆਉਂਦੀ ਹੈ, ਬੇਟਾ ਵੀ ਯਾਦ ਕਰਦਾ ਹੈ ਕਿ ਇੱਕ ਦਿਨ ਮਾਂ ਤੋਂ ਜੁੱਤੇ ਮੰਗੇ ਸੀ, ਇੱਕ ਦਿਨ ਮਾਂ ਤੋਂ ਮੋਟਰਸਾਈਕਲ ਮੰਗਿਆ ਸੀ, ਪਰ ਅੱਜ ਮੈਂ ਮੰਗਣਾ ਨਹੀਂ, ਅੱਜ ਮਾਂ ਨੂੰ ਦੇਣਾ। ਤਾਂ ਪਹਿਲੀ ਤਨਖਾਹ ਜਾ ਕੇ ਆਪਣੀ ਮਾਂ ਦੇ ਹੱਥ ਤੇ ਜਦੋਂ ਧਰਦਾ ਹੈ, ਮਾਂ ਨੂੰ ਕਹਿੰਦਾ ਕਿ ਮਾਂ, ਅੱਜ ਬਹੁਤ ਵੱਡੀ ਜਿੱਤ ਮੈਂ ਹਾਸਲ ਕੀਤੀ ਹੈ, ਅੱਜ ਮੇਰਾ ਸੁਪਨਾ ਪੂਰਾ ਹੋ ਗਿਆ। ਮਾਂ, ਤੇਰਾ ਵੀ ਤਾਂ ਸੁਪਨਾ ਸੀ, ਤੇਰਾ ਸੁਪਨਾ ਵੀ ਮਾਂ ਅੱਜ ਪੂਰਾ ਹੋ ਗਿਆ। ਤਾਂ ਮਾਂ ਬੜਾ ਸੋਹਣਾ ਜਵਾਬ ਦਿੰਦੀ ਹੈ। ਕੀ ਦਿੰਦੀ ਹੈ ਕਿ ਬੇਟਾ, ਬੇਸ਼ੱਕ ਤੇਰਾ ਸੁਪਨਾ ਅੱਜ ਪੂਰਾ ਹੋ ਗਿਆ, ਮੈਨੂੰ ਬੜੀ ਖੁਸ਼ੀ ਹੈ, ਪਰ ਮੇਰਾ ਸੁਪਨਾ ਤਾਂ ਬਹੁਤ ਟਾਈਮ ਪਹਿਲਾਂ ਪੂਰਾ ਹੋ ਗਿਆ ਸੀ। ਤਾਂ ਬੇਟਾ ਹੈਰਾਨ ਹੁੰਦਾ ਕਿ ਇਹੋ ਜਿਹਾ ਕਿਹੜਾ ਸੁਪਨਾ ਸੀ ਮਾਂ? ਤਾਂ ਮਾਂ ਦੱਸਦੀ ਹੈ ਕਿ ਪੁੱਤ, ਜਦੋਂ ਪਹਿਲੀ ਵਾਰ ਤੂੰ ਮੈਥੋਂ ਜੁੱਤੇ ਤੇ ਬਸਤਾ ਮੰਗਿਆ ਸੀ ਤੇ ਮੈਂ ਤੈਨੂੰ ਲੈ ਕੇ ਨਹੀਂ ਦਿੱਤਾ, ਤਾਂ ਮੇਰਾ ਸੁਪਨਾ ਪੁੱਤ ਉਦੋਂ ਪੂਰਾ ਹੋ ਗਿਆ ਸੀ। ਕਿਉਂ ਹੋਇਆ ਸੀ? ਕਿਉਂਕਿ ਮੇਰੇ ਪੁੱਤ ਨੇ ਉਦੋਂ ਹਾਰ ਨਹੀਂ ਮੰਨੀ। ਜੇ ਮੇਰਾ ਪੁੱਤ ਹਾਰ ਮੰਨ ਕੇ ਬੈਠ ਜਾਂਦਾ ਤਾਂ ਅੱਜ ਮੇਰਾ ਪੁੱਤ ਅਫਸਰ ਨਹੀਂ ਹੋਣਾ ਸੀ। ਇਹ ਸੀ ਕਹਾਣੀ। ਜਦੋਂ ਅਸੀਂ ਹਾਰ ਨਹੀਂ ਮੰਨਦੇ ਤਾਂ ਸਾਡੇ ਸੁਪਨੇ ਪੂਰੇ ਹੁੰਦੇ ਐ। ਸਾਨੂੰ ਸੁਪਨੇ ਸਜਾਉਣੇ ਚਾਹੀਦੇ ਆ ਤੇ ਹਾਰ ਨਹੀਂ ਮੰਨਣੀ ਚਾਹੀਦੀ। ਤਾਂ ਇਹ ਕਹਾਣੀ ਸਾਨੂੰ ਸਿੱਖਿਆ ਕੀ ਦਿੰਦੀ ਹੈ ਕਿ ਸਾਡੇ ਮਾਪਿਆਂ ਦੇ ਵੱਲੋਂ ਬੋਲੇ ਸ਼ਬਦ ਔਰ ਸਾਡੇ ਵੱਲੋਂ ਕੀਤੀ ਗਈ ਅਣਥੱਕ ਮਿਹਨਤ ਕਦੇ ਵੀ ਅਜਾਈ ਨਹੀਂ ਜਾਂਦੀ। ਸੋ ਮਿਹਨਤ ਕਰੋ, ਅੱਗੇ ਵਧੋ ਤੇ ਆਪਣੇ ਸੁਪਨਿਆਂ ਨੂੰ ਉੱਚੇ ਰੱਖੋ ਤੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਲਗਾਤਾਰ ਮਿਹਨਤ ਨੂੰ ਜਾਰੀ ਰੱਖੋ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ, ਹੋ ਸਕਦਾ ਹੈ ਇਸ ਤੋਂ ਮੋਟੀਵੇਟਡ ਹੋ ਕੇ ਕਿਸੇ ਦੀ ਜ਼ਿੰਦਗੀ ਬਦਲ ਜਾਵੇ। Thank you, ਧੰਨਵਾਦ।